ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਬਿਜਲੀ ਡਿਪਾਰਟਮੈਂਟ ਮੁਰਦਾਬਾਦ! ਬਿਜਲੀ ਡਿਪਾਰਟਮੈਂਟ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਲਮੀਨੀ ਦੇ ਵਿਸ਼ਨੂੰ ਨਗਰ ਇਲਾਕੇ ਵਿੱਚ ਪਿਛਲੇ ਦੋ ਦਿਨਾਂ ਤੋਂ ਬੱਤੀ ਨਾ ਹੋਣ ਕਰਕੇ ਹਾਹਾਕਾਰ ਮਚਿਆ ਹੋਇਆ ਹੈ। ਲੋਕਾਂ ਵਿੱਚ ਰੋਸ਼ ਹੈ ਤੇ ਲੋਕਾਂ ਨੇ ਰੱਜ-ਰੱਜ ਕੇ ਅੱਜ ਸਰਕਾਰ ਦਾ ਤੇ ਬਿਜਲੀ ਵਿਭਾਗ ਦਾ ਪਿੱਟ ਸਿਆਪਾ ਕੀਤਾ ਹੈ। ਲੋਕਾਂ ਨੇ ਕਿਹਾ ਕਿ ਉਹਨਾਂ ਨੇ ਕਈ ਵਾਰ ਗੁਹਾਰ ਲਗਾਈ ਹੈ ਕਿ ਇਸ ਇਲਾਕੇ ਵਿੱਚ ਹੈਵੀ ਟਰਾਂਸਫਾਰਮਰ ਲਗਾਇਆ ਜਾਏ ਤਾਂ ਕਿ ਇਸ ਇਲਾਕੇ ਨੂੰ ਪੂਰੀ ਤਰ੍ਹਾਂ ਬੱਤੀ ਮਿਲ ਸਕੇ, ਲੇਕਿਨ ਉਹਨਾਂ ਦੀ ਕਿਤੇ ਸੁਣਾਈ ਨਾ ਹੋਣ ਕਰਕੇ ਦੀ ਸੂਰਤ ਵਿੱਚ ਅੱਜ ਹਾਲਾਤ ਇਹੋ ਜਿਹੇ ਨੇ ਕਿ ਪਿਛਲੇ ਦੋ ਦਿਨਾਂ ਵਿੱਚ ਇਸ ਇਲਾਕੇ ਵਿੱਚ ਪਾਣੀ ਵੀ ਨਹੀਂ ਹੈ ਤੇ ਬੱਤੀ ਵੀ ਨਹੀਂ ਹੈ। ਭਾਰੀ ਗਰਮੀ ਵਿੱਚ ਬੱਚਿਆਂ ਦਾ ਬਿਲਕ ਬਿਲਕ ਕੇ ਬੁਰਾ ਹਾਲ ਹੈ, ਬਿਮਾਰਾਂ ਦਾ ਤੇ ਬਜ਼ੁਰਗਾਂ ਦਾ ਬੁਰਾ ਹਾਲ ਹੈ ਤੇ ਜਿਹੜੇ ਲੋਕ ਦਿਹਾੜੀਦਾਰ ਹੈ, ਕੰਮਾਂ ਕਾਜਾਂ ਵਾਲੇ ਆ, ਉਹ ਸਾਰਾ ਸਾਰਾ ਦਿਨ ਪਾਣੀ ਢੋਣ ਵਿੱਚ ਲੱਗੇ ਰਹਿੰਦੇ ਆ। ਉਹਨਾਂ ਨੇ ਕਿਹਾ ਕਿ ਉਹਨਾਂ ਕੋਲ ਪਾਣੀ ਨਾ ਹੋਣ ਦੀ ਸੂਰਤ ਵਿੱਚ ਉਹ ਰੋਟੀ ਤੱਕ ਨਹੀਂ ਪਕਾ ਪਾ ਰਹੇ ਤੇ ਬੱਚਿਆਂ ਦੇ ਨਾਲ ਉਹ ਪੂਰੀ ਪੂਰੀ ਰਾਤ ਪੱਖੀਆਂ ਝੋਲ ਝੋਲ ਕੇ ਆਪਣਾ ਟਾਈਮ ਕੱਢਦੇ ਪਏ ਨੇ। ਉਹਨਾਂ ਨੇ ਕਿਹਾ ਕਿ ਐਡੀ ਭਾਰੀ ਗਰਮੀ ਵਿੱਚ ਜਿੱਥੇ ਸਾਹ ਨਹੀਂ ਲਿੱਤਾ ਜਾ ਰਿਹਾ, ਅਗਰ ਉਹਨਾਂ ਨੂੰ ਬੱਤੀ ਮੁਹੱਈਆ ਸਰਕਾਰ ਨਹੀਂ ਕਰਵਾ ਰਹੀ ਤੇ ਇਹੋ ਜਿਹੀ ਸਰਕਾਰ ਦਾ ਕੀ ਫਾਇਦਾ? ਪਰ ਉਹ ਚਾਹੁੰਦੇ ਆ ਕਿ ਉਹ ਬਿੱਲ ਬੇਸ਼ੱਕ ਲੈਣ, ਪਰ ਉਹਨਾਂ ਨੂੰ ਬੱਤੀ ਜ਼ਰੂਰ ਮੁਹੱਈਆ ਕਰਾਉਣ। ਉਹਨਾਂ ਨੇ ਕਿਹਾ ਕਿ ਉਹ ਲਗਾਤਾਰ ਇਸ ਵਿਪਤਾ ਦੇ ਨਾਲ ਦੋ ਚਾਰ ਹੁੰਦੇ ਪਏ ਨੇ ਤੇ ਉਹਨਾਂ ਦੀ ਸਰਕਾਰ ਸੁੱਧ ਨਹੀਂ ਲੈ ਰਹੀ।
ਦੀਪਿਕਾ।
ਕੀ ਸਮੱਸਿਆ ਤੁਹਾਨੂੰ ਆ ਰਹੀ ਹੈ ਲਾਈਟ ਨਾ ਆਉਣ ਕਰਕੇ?
ਲਾਈਟ ਦੇਖੋ ਜੀ, ਸਾਡੀ ਪਿਛਲੀ ਵਾਰੀ ਵੀ ਅਸੀਂ ਲਾਈਟ ਤੋਂ ਬੜੇ ਮੁਸ਼ਕਲ ਨਾਲ ਕੱਟੀ ਸੀ ਗਰਮੀ। ਇਸ ਵਾਰੀ ਵੀ ਦੇਖੋ, ਸਾਨੂੰ ਕੱਲ ਤੋਂ ਵੀ ਪ੍ਰੋਬਲਮ ਆਇਆ ਕਰਦੀ ਹੈ। ਛੋਟੇ ਛੋਟੇ ਬੱਚੇ ਆ। ਅੱਜ ਹੁਣ ਇਹਨਾਂ ਨੇ ਠੀਕ ਕੀਤੀ ਹੈ, ਫਿਰ ਦੁਬਾਰਾ ਇਹਨਾਂ ਦਾ ਟ੍ਰਾਂਸਫਰ ਜਲ ਗਿਆ ਹੈ।
ਘਰ ਦੇ ਵਿੱਚ ਕੀ ਕੀ ਪਰੇਸ਼ਾਨੀ ਹੋ ਰਹੀ ਪਾਣੀ ਨਾ ਕਰਕੇ?
ਪਾਣੀ ਨਹੀਂ ਆਇਆ ਕਰਦਾ, ਲਾਈਟ ਦੀ ਪ੍ਰੋਬਲਮ ਹੈ। ਹਾਂ, ਰੋਟੀ ਰੋਟੀ ਬਣਾਉਣ ਨੂੰ ਛੋਟੇ ਛੋਟੇ ਬੱਚੇ ਆ, ਬੜਾ ਮੁਸ਼ਕਲ ਹੈ।
ਕਿੰਨੀ ਦੇਰ ਤੋਂ ਆ ਰਹੀ ਹੈ?
ਰਾਤ ਨੂੰ ਕਿੰਨਾ ਮੁਸ਼ਕਲ ਕੱਟੀ ਅਸੀਂ ਰਾਤ।
ਮੇਰਾ ਨਾਮ retire Bhim Sen, C I D department inspector. ਮੈਂ ਵਿਸ਼ਵਕਰਮਾ ਨਗਰ ਲਮੀਨੀ ਦਾ ਰਹਿਣ ਵਾਲਾ ਵਾਂ। ਅੱਜ ਤੋਂ ਤਕਰੀਬਨ ਤਿੰਨ ਚਾਰ ਵਾਰੀ ਮੈਂ ਐਕਸੀਅਨ ਸਾਹਿਬ ਨੂੰ ਵੀ, ਸਾਡੇ ਬੰਦੇ ਜਿਹੜੇ ਆ ਅਹ ਲਮੀਨੀ ਦੇ ਗਏ ਆ ਤੇ ਉਹਨਾਂ ਨੂੰ, ਐਕਸੀਅਨ ਸਾਹਿਬ ਨੂੰ ਵੀ ਮਿਲੇ ਆ, ਐਸਡੀਓ ਸਾਹਿਬ ਨੂੰ ਵੀ ਮਿਲੇ ਆ। ਇਹਨਾਂ ਨੇ ਕਿਹਾ ਸੀ ਵੀ ਦੋ ਕਿਲੋ ਵਾਟ ਦਾ ਜਾਂ ਦ- ਦੋ ਸੌ ਵਾਟ ਦਾ ਜਿਹੜਾ ਵੀ ਟਰਾਂਸਫਾਰਮਰ ਰੱਖ ਦਿੰਦੇ ਆ। ਇਹ ਟਰਾਂਸਫਾਰਮਰ ਜਿਹੜਾ ਕੱਲ ਦਾ ਹੀ ਅਹ, ਸੜਿਆ ਸੀ ਤੇ ਇਹ ਟੈਂਪਰੇਰੀ ਗੋਂਗਲੂਆਂ ਨੂੰ ਮਿੱਟੀ ਝਾੜ ਕੇ ਤੇ ਚਲ ਗਏ ਆ। ਮਾਮੂਲੀ ਜਿਹਾ ਜਿਹੜਾ ਤਾਰਾਂ ਤੁਰਾਂ ਜਿਹੜੀਆਂ ਕੱਸ ਕੁਸ ਕੇ ਚਲ ਗਏ ਆ। ਵੀਹ ਮਿੰਟਾਂ ਜਾਂ ਤੋਂ ਵੀਹ ਮਿੰਟਾਂ ਬਾਅਦ ਮੁੜ ਕੇ ਇਹ ਜਿਹੜਾ ਵੀ ਇਹ ਅ, ਅ, ਪਟਾਕਾ ਪੈ ਗਿਆ ਤੇ ਬੱਤੀ ਬੰਦ। ਕੱਲ ਸਵੇਰ ਦੀ ਬੱਤੀ ਜਿਹੜੀ ਆ ਤੇ ਇਹ ਬੰਦ ਆ ਤੇ ਨਿੱਕੇ ਨਿੱਕੇ ਨਿਆਣੇ ਆ ਤੇ ਰਾਤ ਵੀ ਨਹੀਂ ਸੌਂਦੇ ਤੇ ਰੋਟੀ ਪਾਣੀ ਪਕਾਉਣਾ ਵੀ ਔਖਾ ਵਾ। ਹਰ ਸਮੱਸਿਆ ਦਾ, ਪਾਣੀ ਦੀ ਵੀ ਸਮੱਸਿਆ ਵਾ ਤੇ ਬਹੁਤ ਜ਼ਿਆਦੀ ਮੁਸ਼ਕਲ ਹੈ ਹੋ ਰਹੀ ਹੈ ਇਸ ਮਹੱਲੇ ਵਾਲਿਆਂ ਨੂੰ।
ਗੱਲ ਤੁਹਾਡੀ ਹੋਈ ਹੈ ਕਿ ਇੱਥੋਂ ਨੁਮਾਇੰਦੇ ਨਾਲ ਕਿਸੇ?
ਐਸਡੀਓ ਸਾਹਿਬ ਨਾਲ ਹੋਈ ਆ, ਐਕਸੀਅਨ ਸਾਹਿਬ ਨਾਲ ਹੋਈ ਆ।
ਹੂੰ।
ਮੇਰਾ ਨਾਮ ਬਲਵੀਰ ਕੁਮਾਰ ਜੀ।
ਕੀ ਸਮੱਸਿਆ ਆ ਰਹੀ ਹੈ?
ਸਮੱਸਿਆ ਲਾਈਟ ਦੀ ਆ, ਹੋਰ ਕੋਈ ਸਮੱਸਿਆ ਨਹੀਂ ਆ। ਦੇਖੋ ਕੀ ਹਾਲ ਹੋਇਆ ਮਹੱਲੇ ਦਾ, ਰੋਜ਼ ਦੂਜੇ ਦਿਨ ਲਾਈਟ ਚੱਲ ਜਾਂਦੀ ਹੈ, ਰੋਜ਼ ਦੂਜੇ ਦਿਨ ਲਾਈਟ ਚੱਲ ਜਾਂਦੀ ਹੈ। ਕੋਈ ਪ੍ਰੋਬਲਮ ਹੀ ਨਹੀਂ ਸਮਝਦੇ ਆ, ਬਿਜਲੀ ਵਾਲੇ ਨਹੀਂ ਸਮਝਦੇ ਕੋਈ। ਬਾਕੀ ਮਹਿਕਮੇ ਦਾ ਕੰਮ ਹੈ ਕੰਮ ਕਰਾਉਣਾ, ਲੋਕਾਂ ਦਾ ਕੰਮ ਹੈ ਬਿੱਲ ਦੇਣਾ। ਲੋਕੀ ਜੇ ਬਿੱਲ ਨਹੀਂ ਦਿੰਦੇ ਫਿਰ ਗੱਲ ਕਰੋ। ਇਹ ਤਾਂ ਭੈਜਾ ਇਹਨਾਂ ਦੇ ਪਾਏ ਦਾ ਸਿਆਪਾ। ਪਿਛਲੀ ਵਾਰੀ ਅਸੀਂ ਭਾ ਕੇ ਮੇਨ ਮੇਨ ਬੰਦਿਆਂ ਪੰਜ ਪੰਜ ਸੌ ਰੁਪਇਆ ਇਕੱਠਾ ਕਰਕੇ ਤੇ ਅਸੀਂ ਟਰਾਂਸਫਾਰਮਰ ਰਖਾਇਆ। ਉਹ ਜਿਹੜਾ ਆਂਦਾ ਆਪਣੇ ਉਹ ਉਹ ਲੋਡਰ ਜਿਹੜਾ ਚੁੱਕ ਕੇ ਉੱਪਰ ਰੱਖਦਾ, ਉਹਨਾਂ ਨੂੰ ਪੈਸੇ ਦਿੱਤੇ ਬਾਈ ਤੇਈ ਸੌ ਰੁਪਇਆ, ਪੱਚੀ ਸੌ ਉਹਨਾਂ ਨੂੰ ਦਿੱਤਾ। ਹੁਣ ਇਹ ਕਹਿੰਦੇ ਆ ਵੀ ਪਲੇਟਫਾਰਮ ਬਣਾਓ। ਪਲੇਟਫਾਰਮ ਬਣਾਉਣਾ ਇਹ ਸਰਕਾਰ ਦਾ ਕੰਮ ਹੈ, ਸਾਡਾ ਕੰਮ ਹੈ? ਬਿਜਲੀ ਦਾ ਮਹਿਕਮਾ ਬਣਾਏ ਪਲੇਟਫਾਰਮ, ਅਸੀਂ ਕਿਉਂ ਬਣਾਈਏ? ਜੇ ਹੁਣ ਅਸੀਂ ਦੁਖੀ ਹੋਏ ਤੇ ਅਸੀਂ ਲੋਕਾਂ ਕੋਲੋਂ ਇਹ ਹਨੇਰਾ ਮਨੇਰਾ ਅਸੀਂ ਕਿੱਥੇ ਜਾਈਏ? ਜੇ ਲਾਈਟ ਜਗਦੀ ਸੀ ਤੇ ਅਸੀਂ ਤੇ ਉਹਨਾਂ ਨੂੰ ਕਿਹਾ ਵੀ ਅਸੀਂ ਚੱਲ ਯਾਰ ਦੋ ਸੌ ਦੋ ਸੌ ਰੁਪਇਆ ਇਕੱਠਾ ਕਰਨੇ ਆ ਬੰਦਿਆਂ ਕੋਲੋਂ ਤੇ ਪਲੇਟਫਾਰਮ ਬਣਾ ਕੇ ਦਿੰਦੇ ਆ। ਪਰ ਅਦਰਵਾਈਜ਼ ਇਹਨਾਂ ਨੂੰ ਕੋਈ ਸ਼ਰਮ ਹਯਾ ਹੈ ਮਹਿਕਮੇ ਨੂੰ? ਇਹਨਾਂ ਨੂੰ ਤਾਂ ਹੋਣਾ ਚਾਹੀਦਾ ਵੀ ਅਸੀਂ ਪਲੇਟਫਾਰਮ ਬਣਾ ਕੇ ਦੋ ਦਾ ਟਰਾਂਸਫਾਰਮ ਰੱਖੀਏ, ਇੱਕ ਦਾ ਰੱਖ ਦਿੰਦੇ ਆ। ਉਹ ਜਿਹੜਾ ਆਇਆ ਟਰਾਂਸਫਾਰਮ ਰੱਖੇ ਦੇ ਸੀ, ਉਹਦੇ ਵਿੱਚ ਤੇ ਤੇਲ ਹੀ ਨਹੀਂ, ਉਹ ਅਹ, ਬਿਨਾਂ ਤੇਲ ਤੋਂ ਹੀ ਸੜ ਗਿਆ। ਉਹਦੇ ਘੱਟ ਤੋਂ ਘੱਟ ਵੀ ਤੇ ਤੀਹ ਤੀਹ ਚਾਲੀ ਲੀਟਰ ਤੇਲ ਨਿਕਲਿਆ, ਬਾਕੀ ਤੇ ਤੇਲ ਹੈ ਹੀ ਨਹੀਂ ਉਹਦੇ ਵਿੱਚ। ਫਿਰ ਇਹ ਕਹਿੰਦੇ ਜੀ ਇਹ ਉਹ ਲੋਕੀ ਮਜਬੂਰ, ਲੋਕੀ ਮਜਬੂਰ ਹੋਏ ਤੇ ਬੋਲਦੇ ਆ। ਇਹਨਾਂ ਨੂੰ ਹੋਰ ਕੀ ਕਹਿਣਾ ਮ- ਲੋਕਾਂ ਨੇ? ਥੋੜਾ ਬਹੁਤਾ ਤੇ ਇਹਨਾਂ ਨੇ ਗਾਈਡ ਕਰਨਾ ਚਾਹੀਦਾ ਨਾ ਬੰਦੇ ਨੂੰ।
If you wish that your child learns today and leads tomorrow, bring them to A and M's GEMS Cambridge International School, Pathankot, affiliated to C B S E New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, N C C Naval Unit, swimming classes, judo, taekwondo, karate, and skating classes, training of vocal, classical, and Western music, dance classes for hip hop, freestyle, jazz, locking, popping, chess, horse riding, football, and so on. A and M's GEMS Cambridge International School, opposite Canada Palace, near A and M Institutes, Jalandhar Dalhousie Bypass Road, Pathankot.